ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਡੇ ਮਿੱਤਰ ਅਨਿਲ ਭਾਜੀ ਦਾ, ਸਾਈ ਇੰਟਰਪ੍ਰਾਈਜ਼ਸ, ਕਿਉਂਕਿ ਸਾਡੇ ਕੋਲ ਅੱਜ ਦਾ ਜਿਹੜਾ ਸਮਾਨ ਲਿਜਾਣ ਲਈ ਗੱਡੀ ਦਾ ਸਾਧਨ ਨਹੀਂ ਸੀਗਾ ਤੇ ਆਪਣੀ ਗੱਡੀ ਜਿਹੜੀ ਆ ਟੂਰ ਨੂੰ ਛੱਡ ਕੇ ਸਾਡੇ ਨਾਲ ਭੇਜੀ। ਫੇਰ ਜਿੱਦਾਂ ਕਿ ਆਪਣੇ ਆ ਜੋ ਆਪਣੇ ਸਮਾਨ ਲੈ ਕੇ ਚੱਲੇ ਆਪਾਂ, ਇਹ ਬਹੁਤ ਹੀ ਅਰਜੈਂਟ ਹੈਗਾ ਆ। ਜਿੱਥੇ ਇਸ ਵੇਲੇ ਇੱਕ ਇੱਕ ਦਾਣੇ ਦੀ ਜ਼ਰੂਰਤ ਆ, ਉੱਥੇ ਦੇ ਲਈ ਇਹ ਕਿੰਨੀ ਮਹੱਤਵਪੂਰਨ ਹੋਏਗਾ, ਕਿੰਨੀ ਇੰਪੋਰਟੈਂਸ ਹੋਏਗੀ ਇਸ ਚੀਜ਼ ਦੀ, ਇਹ ਉਹਨਾਂ ਲੋਕਾਂ ਨੂੰ ਹੀ ਪਤਾ ਆ। ਤੇ ਉਹਨਾਂ ਸਾਰੇ ਦਾਨੀ ਸੱਜਣਾ ਦਾ ਧੰਨਵਾਦ ਜਿਨ੍ਹਾਂ ਨੇ ਮੇਰੀ ਵੀਡੀਓ ਤੋਂ ਬਾਅਦ ਇਹ ਸਮਾਨ ਸ਼ੈਲਟਰ ਪਹੁੰਚਾਇਆ, ਇੱਕ ਇੱਕ ਬੋਰੀ, ਇੱਕ ਇੱਕ ਡੱਬੇ ਦੇ ਲਈ। ਤੇ ਇਹ ਹੁਣ ਆਪਣੇ ਜਿਹੜਾ ਆਪਣਾ ਅ, ਜਿਹੜਾ ਹੈਗਾ ਆ ਆਪਣਾ ਜਿੱਥੇ ਹੜ੍ਹ ਆਏ ਆ, ਉੱਥੇ ਸਮਾਨ ਇਹ ਜਾ ਰਿਹਾ ਆ। ਤੇ ਦਿਲੋਂ ਧੰਨਵਾਦ ਆ, ਪ੍ਰਮਾਤਮਾ ਤੁਹਾਡੇ ਤੇ ਕਿਰਪਾ ਬਣਾ ਕੇ ਰੱਖੇ, ਤੰਦਰੁਸਤੀਆਂ ਬਖਸ਼ੇ ਔਰ ਇੱਦਾਂ ਹੀ ਤੁਸੀਂ ਜਿਹੜੀ ਇਹ ਸੇਵਾ ਕਰਦੇ ਰਹੋ। ਤੀਸਰਾ ਜਿਹੜਾ ਧੰਨਵਾਦ ਆ ਮੇਰੇ ਸਾਥੀਆਂ ਦਾ, ਕਿਉਂਕਿ ਬਾਹਰ ਦੇ ਵਿੱਚ ਜਾਣਾ ਵੀ ਬਹੁਤ ਵੱਡਾ ਖਤਰੇ ਵਾਲਾ ਕੰਮ ਆ ਤੇ ਇਹ ਸਾਰੇ ਸਾਥੀ ਜਿਹੜੇ ਡਟੇ ਹੋਏ ਆ, ਜਿਨ੍ਹਾਂ ਦੀ ਬਦੌਲਤ ਉੱਥੇ ਇਹ ਸਮਾਨ ਉਹ ਹਰ ਹੱਥ ਦੇ ਵਿੱਚ ਪਹੁੰਚਾਉਣਾ ਹੈ ਜਿੱਥੇ ਜਿੱਥੇ ਜ਼ਰੂਰਤ ਹੈਗੀ ਆ। ਧੰਨਵਾਦ ਆ ਸਾਰਿਆਂ ਦਾ। ਜੈ ਸ਼੍ਰੀ ਰਾਮ।